ਅਮਨ, ਇਦਾਂ ਕੀਤਾ ਉਹਨੇ ਫਿਰ ਮੇਰੇ ਨਾਲ, ਤੇ ਫਿਰ ਮੈਨੂੰ ਧੱਕੇ ਦੇ ਕੇ ਤੇ ਘਰੋਂ ਬਾਹਰ ਕੱਢ ਦਿੱਤਾ ਉਹਨੇ, ਹੈਂ।
ਮੰਮੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਵੋ, ਸਾਰਾ ਕੁਝ ਠੀਕ ਹੋ ਜਾਣਾ ਆ। ਮੰਮੀ, ਮੈਂ ਤੇ ਤੁਹਾਨੂੰ ਬਥੇਰਾ ਕਹਿੰਦੀ ਰਹੀ ਆ ਵੀ ਨਹੀਂ ਹੈਗਾ ਉਹ ਚੰਗਾ ਬੰਦਾ, ਉਹਨੇ ਇਦਾਂ ਹੀ ਕਰਨੀ ਸੀਗੀ, ਤੇ ਉਹਨੇ ਦੇਖ ਲਓ ਮੈਨੂੰ ਤੇ ਮਣੀ ਨੂੰ ਵੀ ਉਸ ਘਰ ਚੋਂ ਕਢਾਤਾ ਤੇ ਤੁਹਾਨੂੰ ਵੀ।
ਅਮਨ, ਮੇਰੇ ਤੇ ਉਹਨੇ ਤੇ ਮੇਰੀਆਂ ਅੱਖਾਂ ਤੇ ਪਤਾ ਨਹੀਂ ਕਿੱਦਾਂ ਦਾ ਪਰਦਾ ਪਾਇਆ ਸੀ, ਮੈਨੂੰ ਤੇ ਉਹਦੀ ਸਮਝ ਹੀ ਨਹੀਂ ਆਈ ਵੀ ਉਹ ਕੀ ਕਰੀ ਜਾਂਦਾ, ਕੀ ਨਹੀਂ ਕਰੀ ਜਾਂਦਾ। ਮੈਨੂੰ ਕੀ ਪਤਾ ਵੀ ਉਹਨੇ ਨਿੱਕੀ ਨਿੱਕੀ ਗੱਲ ਦਾ ਮਣੀ ਦੀ ਦਾ ਇੰਨਾ ਵੱਡਾ ਉਹਨੇ ਫਸਾਦ ਬਣਾ ਲਿਆ, ਮਨ 'ਚ ਕੀ ਖਣੀ ਸੋਚੀ ਬੈਠਾ ਉਹ। ਹੈਂ।
ਮੰਮੀ, ਉਹਦੇ ਪਹਿਲਾਂ ਹੀ ਗੱਲਾਂ ਚੱਲਦੀਆਂ ਉਹਦੇ ਮਨ 'ਚ, ਤੇ ਮੈਂ ਤੇ ਤੁਹਾਨੂੰ ਕਹਿੰਦਾ ਰਿਹਾ, ਤੁਸੀਂ ਕਹਿੰਦੇ ਤੁਹਾਨੂੰ ਕੀ ਪਤਾ, ਨਿਆਣਾ ਤੂੰ ਹਜੇ, ਤੈਨੂੰ ਕੀ ਪਤਾ। ਮੈਨੂੰ ਤਾਂ ਸਾਰਾ ਕੁਝ ਪਤਾ ਹੀ ਹੈ ਜੋ ਕੁਝ ਕਰਦਾ ਰਿਹਾ ਉਹ। ਤੁਸੀਂ ਨਹੀਂ ਸਗੋਂ ਮੇਰੀ ਗੱਲ ਤੇ ਕੋਈ ਤੇ ਯਕੀਨ ਕੀਤਾ।
ਮਣੀ, ਮੈਂ ਕਿਹੜਾ ਸੋਚਿਆ ਸੀ, ਮੈਂ ਕਿਹਾ ਚਲੋ ਨੌਕਰੀ ਪੇਸ਼ੇ ਵਾਲਾ ਹੈਗਾ ਆ, ਉਹਦੇ ਮਨ 'ਚ ਕਿਹੜਾ ਕੋਈ ਇਦਾਂ ਦਾ ਹੋਊਗਾ, ਹੈ ਨਾ। ਮੈਨੂੰ ਕੀ ਪਤਾ ਸੀ ਉਹ ਇਦਾਂ ਦਾ ਆ। ਹੈਂ।
ਤੁਹਾਡੇ ਸਾਹਮਣੇ ਜਦੋਂ ਤੁਹਾਡੇ ਤੇ।
ਮੰਮੀ, ਮੈਂ ਤੇ ਉਦੋਂ ਬਥੇਰਾ ਰੋਂਦੀ ਰਹੀ ਆ, ਮੈਂ ਤੇ ਕੰਨੀ ਸੁਣ ਵੀ ਲਈਆਂ ਸੀ ਉਹਨਾਂ ਦੀਆਂ ਗੱਲਾਂ, ਪਰ ਤੁਸੀਂ ਯਕੀਨ ਹੀ ਨਹੀਂ ਕੀਤਾ ਮੇਰੀ ਗੱਲ ਤੇ।
ਉਹ ਤੇ ਹੁਣ ਮੈਂ ਤਾਂ ਤਾਂ ਉਦੋਂ ਉਹਦਾ ਸਾਥ ਦਿੱਤਾ, ਮੈਂ ਕਿਹਾ ਵੀ ਕੀ ਪਤਾ ਹੋ ਸਕਦਾ ਇਹਨਾਂ ਦਾ ਆਪਸ ਵਿੱਚ ਇਦਾਂ ਹੋ ਗਈ ਆ ਵੀ ਉੱਚਾ ਨੀਵਾਂ ਬੋਲ ਪਏ ਆ, ਵੀ ਤਾਂ ਖਣੀ ਇਹਨਾਂ ਦਾ ਆਪਸ ਵਿੱਚ ਇਦਾਂ ਹੋ ਗਿਆ ਗੁੱਸਾ ਗਿਲਾ।
ਨਹੀਂ ਮੰਮੀ, ਉਹ ਸ਼ੁਰੂ ਤੋਂ ਇਦਾਂ ਦਾ ਹੀ, ਤੁਹਾਡੇ ਸਾਹਮਣੇ ਹੀ ਹੈ ਕਿਤੇ ਮੈਨੂੰ ਇੰਨੇ ਕੁ ਪੈਸੇ ਚਾਹੀਦੇ, ਮੈਨੂੰ ਓਨੇ ਕੁ ਦੇ ਦਿਓ, ਓਨੇ ਕੁ ਦੇ ਦਿਓ, ਜਿੱਦਾਂ ਕਰਦਾ ਰਹਿੰਦਾ ਹੁੰਦਾ ਸੀ ਤੁਹਾਡੇ ਸਾਹਮਣੇ।
ਮੈਨੂੰ ਕੀ ਮੈਨੂੰ ਕੀ ਪਤਾ ਸੀ ਵੀ ਉਹ ਕਮੀਨ ਪੁਣੇ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਜਾਣੀਆਂ ਉਹਨੇ।
ਉਹੀ ਬੰਦਾ ਲਾਲਚੀ ਹੁੰਦਾ, ਫਿਰ ਹੌਲੀ ਹੌਲੀ ਜਦੋਂ ਲਾਲਚ ਵੱਧ
ਹੈਂ।
ਤੇ ਮੰਮੀ ਹੈਂ ਮੰਮੀ, ਤੁਸੀਂ ਇੱਦਾਂ ਕਿੱਦਾਂ ਘਰੋਂ ਆ ਗਏ?
ਜਾਂਦਾ ਬੰਦੇ ਦਾ, ਫੇਰ ਨਹੀਂ ਜਾਂਦਾ ਛੇਤੀ ਕਿਤੇ।
ਉਹਨੇ ਤੁਹਾਨੂੰ ਘਰੋਂ ਕੱਢਿਆ ਤੇ ਤੁਸੀਂ ਆ ਗਏ।
ਮੈਨੂੰ ਤਾਂ ਕਹਿੰਦਾ ਇਹ ਪਾਲਿਸੀ ਆ ਤੁਹਾਡੀ, ਹੈਂ। ਮੈਨੂੰ ਤੇ ਉਹ ਪਾਲਿਸੀ ਦੇ ਪੇਪਰ ਕਹਿ ਕੇ ਤੇ ਸਾਈਨ ਕਰਵਾ ਲਏ ਉਹਨੇ ਝੂਠੇ ਹੀ।
ਦੇਖ ਲਓ ਮਣੀ, ਕਿੰਨਾ ਚਲਾਕ ਨਿਕਲਿਆ ਇਹ ਬੰਦਾ।
ਹੈਂ।
ਉਹ ਕੋਈ ਨਹੀਂ, ਓਦਾਂ ਕਰ ਨਹੀਂ ਸਕਦਾ ਮੈਨੂੰ, ਕੋਈ ਨਹੀਂ ਜਾਨਾ ਜਾਂਦੇ ਆਪਾਂ ਤੇ ਕਰਦੇ ਉਹਦਾ ਕੰਮ ਕੀ ਕੀਤਾ ਕੀ ਉਹਨੇ, ਦੇਖਦੇ ਉਹਨੂੰ ਕਹ ਦਿਖਾ ਮੈਨੂੰ ਪੇਪਰ ਦਿਖਾ।
ਆਪਾਂ ਨਹੀਂ ਤੇ ਕਰੀਏ ਕਿਸੇ ਨਾਲ ਗੱਲ, ਵਕੀਲ ਨਾਲ ਪੁੱਛਦੇ ਆ ਉਹਨੂੰ ਵੀ ਇੱਦਾਂ ਹੋ ਸਕਦਾ ਆ, ਇੱਦਾਂ ਕਿੱਦਾਂ ਕਰਾ ਲਏ ਯਾਰ।
ਹੋ ਤੇ ਨਹੀਂ ਸਕਦਾ ਏਦਾਂ, ਕੋਈ ਨਹੀਂ ਜਾਣ ਪਛਾਣ ਦੇ ਹੈਗੇ ਵਕੀਲ ਬਥੇਰੇ, ਮੈਂ ਕਰਦਾ ਗੱਲ ਉਹਨਾਂ ਨਾਲ ਕਿਸੇ ਨਾਲ।
ਨਾਲੇ ਉੱਦਾਂ ਵੀ 420 ਦਾ ਪਰਚਾ ਤੇ ਪੈ ਹੀ ਸਕਦਾ, ਧੋਖਾਧੜੀ ਕੀਤੀ ਆ।
ਉਹ ਤੇ ਪਾਵਾਂਗੇ ਨਾ, ਕੋਈ ਨਹੀਂ ਕਿੱਦਾਂ ਕਿਹੜੇ ਤਰੀਕੇ ਨਾਲ ਕਰਾਏ ਤੇ ਨਾਲ ਜਿੱਥੋਂ ਕਰਾਏ ਨਾਲੇ ਉਹਨੂੰ ਫਸਾਵਾਂਗੇ ਵਿੱਚ ਹੀ।
ਹੈਂ ਮੰਮੀ, ਮੈਂ ਕੀ ਕਹਿੰਨੀ ਆ, ਚਲੀਏ ਆਪਾਂ ਹੁਣ ਇੱਦਾਂ ਨਹੀਂ ਛੱਡਣਾ ਉਹਨੂੰ, ਆਪਾਂ ਕੋਈ ਨਹੀਂ ਉਹਨੂੰ ਸਬਕ ਸਿਖਾ ਕੇ ਰਹਿਣਾ ਆ।
ਨਹੀਂ ਅਮਨ, ਮੇਰਾ ਨੀ ਜੀਅ ਕਰਦਾ ਉੱਥੇ ਜਾਣੇ ਦਾ, ਜਿੱਦਾਂ ਉਹਨੇ ਮੈਨੂੰ ਗਲੀ 'ਚ ਧੱਕੇ ਮਾਰ ਕੇ ਬਾਹਰ ਕੱਢਿਆ, ਸਾਰੀ ਗਲੀ ਖੜੀ ਹੋ ਕੇ ਦੇਖਦੀ ਸੀ ਪਤਾ।
ਮੰਮੀ, ਉਹਨੇ ਤੁਹਾਨੂੰ ਧੱਕੇ ਮਾਰ ਕੇ ਗਲੀ ਚੋਂ ਬਾਹਰ ਕੱਢਿਆ ਨਾ, ਕੋਈ ਗੱਲ ਨਹੀਂ, ਹੁਣ ਉਹਦੀ ਵਾਰੀ ਆ, ਹੁਣ ਉਹਨੂੰ ਕੱਢਾਂਗੇ ਆਪਾਂ ਉੱਥੋਂ ਧੱਕੇ ਮਾਰ ਕੇ ਬਾਹਰ।
ਮੰਮੀ, ਇੰਨੀ ਜ਼ਮੀਨ ਜਾਇਦਾਦ ਛੱਡਣੀ ਥੋੜੀ ਹੁਣ ਆਪਾਂ ਅਸੀਂ।
ਮੰਮੀ, ਸਾਡੇ ਦੋਵਾਂ ਨਾਲ ਹੋਈਆਂ ਸੀ, ਆਪਾਂ ਤੇ ਜਰ ਲੀਆਂ, ਪਰ ਹੁਣ ਤੁਹਾਡੇ ਨਾਲ ਉਹਨੇ ਕੀਤੀ ਨਾ, ਹੁਣ ਨਹੀਂ ਜਰ ਹੋਣਾ।
ਤੁਸੀਂ ਤੇ
ਕੋਈ ਗੱਲ ਨਹੀਂ, ਆਪਾਂ ਜਾ ਕੇ ਨਾ ਉਹਨੂੰ ਸਬਕ ਸਿਖਾਉਣਾ ਹੀ ਆ।
ਹਾਏ ਅਮਨ, ਤੈਨੂੰ ਕੀ ਪਤਾ,
ਹੋ ਨਹੀਂ ਜਾਣਾ ਮੈਂ ਮੰਮੀ, ਹੁਣ ਜਿੱਦਾਂ ਮਰਜ਼ੀ ਕਹੀ ਜਾਵੇ, ਧੱਕੇ ਮਾਰ ਕੇ ਨਾ ਮੈਂ ਬਾਹਰ ਕੱਢਣਾ ਪਵੇ। ਪਹਿਲਾਂ ਤਾਂ ਮੰਮੀ ਸੀ।
ਤੈਨੂੰ ਕੀ ਪਤਾ ਕਿੱਦਾਂ ਮੈਂ ਟਾਈਮ ਪਾਸ ਕੀਤਾ ਜਦੋਂ ਉਹਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਦਰ ਦਰ ਦੀਆਂ ਠੋਕਰਾਂ ਖਾਧੀਆਂ ਮੈਂ, ਕਦੀ ਕਿਤੇ ਕਦੀ ਕਿਤੇ। ਹੁਣ ਜਾ ਕੇ ਰੱਬ ਨੇ ਤੁਹਾਡੇ ਨਾਲ ਮਿਲਾਇਆ ਮੈਨੂੰ, ਹੈਂ। ਤੇ ਤੁਸੀਂ ਇੰਨੀ ਦੇਰ ਕਿੱਥੇ ਰਹੇ?
ਮੰਮੀ, ਸਾਡਾ ਵੀ ਛੱਡੋ,
ਉਹ ਛੱਡੋ ਸਾਡਾ, ਕੋਈ ਨਹੀਂ, ਆਪਾਂ ਟਾਈਮ ਜਿੱਥੇ ਹੋ ਗਿਆ ਪਾਸ ਕੋਈ।
ਮਾੜਾ ਟਾਈਮ ਹੀ ਨਿਕਲ ਗਿਆ। ਹੁਣ ਚਲੋ ਅਸੀਂ ਅੱਗੇ ਦੀ ਗੱਲ ਕਰਦੇ ਹਾਂ ਹਨਾ। ਮੈਂ ਤੇ ਕਹਿੰਨੀ ਆਪਾਂ ਜਾਂਦੇ ਆ ਉੱਥੇ, ਦੇਖੀਏ ਤਾਂ ਸਹੀ ਕਿਹੜੇ ਪੇਪਰਾਂ ਦੇ ਉਹਨੇ ਸਾਈਨ ਕਰਵਾਏ ਆ। ਤੇ ਕੋਈ ਗੱਲ ਨਹੀਂ, ਜਿੱਦਾਂ ਉਹਨੇ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਨਾ, ਹੁਣ ਉਹਦੀ ਵਾਰੀ ਆ।
ਨਹੀਂ ਅਮਨ, ਮੇਰਾ ਮਨ ਨਹੀਂ ਮੰਨਦਾ ਅੜੀਏ।
ਮੰਮੀ ਲੈ ਦੱਸ ਕਿਉਂ ਨਹੀਂ ਮੰਨਦਾ?
ਮੰਮੀ ਦੱਸੋ ਤੁਸੀਂ ਕਾਹਤੋਂ ਮੰਨਦਾ?
ਸਾਰਾ ਕੁਝ ਤੁਸੀਂ ਆਪਣਾ ਛੱਡ ਕੇ ਤੇ ਉੱਥੋਂ ਆ ਗਏ ਆ।
ਦੇਖ ਅਮਨ, ਉਹ ਤੇ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠਾ ਆ ਸਾਡੀ ਜਾਇਦਾਦ ਤੇ। ਮੇਰਾ ਹੁਣ ਜੀਅ ਨਹੀਂ ਕਰਦਾ ਉਸ ਘਰ 'ਚ ਜਾਣੇ ਨੂੰ।
ਨਹੀਂ ਮੰਮੀ, ਤੁਸੀਂ ਇੱਕ ਵਾਰੀ ਨਾ ਹੁਣ ਮੇਰੇ ਕਹੇ ਤੇ ਚੱਲੋ ਉੱਥੇ, ਆਪਾਂ ਜਾ ਕੇ ਦੇਖਦੇ ਹਨਾ ਮਨੀ।
ਜਾਣਾ ਵਾ ਏਦਾਂ ਜਾਂ ਛੱਡਣਾ ਥੋੜੀ ਉਹਨੂੰ। ਮੈਂ ਪਹਿਲਾਂ ਤੋਂ ਕਹਿੰਦਾ ਰਿਹਾ ਸੀਗਾ, ਪਹਿਲਾਂ ਤੋਂ ਮੇਰੀ ਗੱਲ ਦਾ।
ਪਤਾ ਮੰਮੀ ਏਦਾਂ ਉਹਦਾ ਮੂੰਹ ਪੈ ਜਾਣਾ ਆ, ਜਿਹੜੀ ਸਿੱਧੀ ਜੀ ਗੱਲ ਆ।
ਹਾਂ,
ਤੇ ਮੈਨੂੰ ਤੇ ਹੈਰਾਨਗੀ ਹੁੰਦੀ ਆ ਦੀਦੀ ਤੇ।
ਉਹ ਕਰ ਹੀ ਨਹੀਂ ਸਕਦਾ ਨਾਲੇ।
ਲੈ ਦੀਦੀ ਨੇ ਨੀ ਕੁਛ ਮੰਮੀ ਕਿਹਾ ਭਲਾ?
ਨਹੀਂ, ਦੀਦੀ ਤੇ ਬੜਾ ਪਿੱਟੀ ਸੀ, ਪਰ ਦੀਦੀ ਦੀ ਕਿੱਥੇ ਪੇਸ਼ ਚੱਲਦੀ ਉਹਦੇ ਮੂਹਰੇ, ਤੁਹਾਨੂੰ ਪਤਾ ਤਾਂ ਹੈਗਾ ਉਹ ਕਿੱਦਾਂ ਦਾ ਹੈਗਾ ਆ। ਕੀ ਪਤਾ ਉਹਨੂੰ ਵਿਚਾਰੀ ਨੂੰ ਕਿੰਨਾ ਕੁ ਮਜਬੂਰ ਕੀਤਾ ਜਿਹੜੀ ਉਹ ਫਿਰ ਪਿੱਛੇ ਉਹਨੇ ਮੇਰਾ ਪਿੱਛਾ ਹੀ ਨਹੀਂ ਕੀਤਾ ਹੈਗਾ ਵੀ ਕਿੱਥੇ ਆ ਮੇਰੀ ਮਾਂ, ਕਿੱਥੇ ਨਹੀਂ ਹੈਗੀ।
ਫਿਰ ਵੀ
ਉਹ ਤੇ ਉਸਲੇ ਬਥੇਰਾ ਬਿਲਕਦੀ ਸੀ।
ਹੁਣ ਵੀ ਪਤਾ ਨਹੀਂ ਫੇਰ ਕਿਸ ਹਾਲਤ ਵਿੱਚ ਹੋਣੀ, ਕਿੱਦਾਂ ਰੱਖਦਾ ਹੋਣਾ। ਮੈਂ ਤੇ ਮੰਮੀ ਕਹਿੰਨੀ ਆ ਆਪਾਂ ਚੱਲਦੇ, ਹੋਰ ਕਿਸੇ ਕਰਕੇ ਨਹੀਂ, ਦੀਦੀ ਕਰਕੇ ਹੀ ਚੱਲਦੇ ਆ ਆਪਾਂ ਉੱਥੇ।
ਉਹ ਦੀਦੀ ਨੇ ਵੀ ਐਵੇਂ ਭੂਏ ਚੜਾਇਆ ਉਹਨੂੰ।
ਚਲੋ ਅਮਨ, ਜੇ ਤੁਸੀਂ ਇੰਨਾ ਕਹਿੰਦੇ ਆ ਤਾਂ ਚੱਲ ਦੇਖ ਲੈਂਦੇ ਆ ਫਿਰ ਕਿੱਦਾਂ ਕਰਨੀ ਆ, ਫਿਰ ਦੇਖ ਲਿਓ।
ਨਹੀਂ ਨਹੀਂ, ਜਾਣਾ ਮੈਂ ਮੰਮੀ, ਹੁਣ ਇੰਨੀ ਜਾਇਦਾਦ ਆਪਾਂ ਛੱਡਣੀ ਥੋੜੀ।
ਆਹੋ।
ਤੁਹਾਡੇ ਕਰਕੇ ਮੈਂ ਛੱਡ ਕੇ ਆਇਆ ਸੀਗਾ, ਮੈਂ ਉਹਦੇ ਕਰਕੇ ਨਹੀਂ ਛੱਡ ਕੇ ਆਇਆ ਸੀਗਾ ਉਹਨੂੰ।
ਲਾਈਟ ਵੀ ਚਲ ਗਈ ਆ ਹੁਣ।
ਚਲੋ ਕੋਈ ਨਹੀਂ, ਬਾਹਰ ਬਹਿੰਦੇ ਹਾਂ ਆਪਾਂ।
ਮੇਰਾ ਤਾਂ ਨਾ ਬਿਲਕੁਲ ਦਿਲ ਨਹੀਂ ਕਰਦਾ ਇੱਥੇ ਰਹਿਣ ਦਾ। ਮੈਂ ਤਾਂ ਸਿਰਫ ਕੁੜੀ ਕਰਕੇ ਰੁਕੀ ਹਾਂ ਇੱਥੇ। ਚਲੀ ਜਾਣਾ ਸੀ ਮੈਂ ਇੱਥੋਂ।
ਪ੍ਰੀਤੀ, ਤੈਨੂੰ ਕੋਈ ਹੋਰ ਕੰਮ ਹੈ ਨਹੀਂ? ਸਾਰਾ ਦਿਨ ਇੱਦਾਂ ਬੈਠੀ ਰਹਿੰਦੀ ਆ ਤੂੰ, ਕੀ ਸੋਚਦੀ ਰਹਿੰਦੀ ਆ? ਹੈਂ, ਐਵੇਂ ਮੂੰਹ ਬਣਾ ਛੱਡਦੀ ਆ। ਆਹ ਫੜ ਪੈਸੇ, ਸਾਂਭ ਕੇ ਰੱਖ ਇਹਨਾਂ ਨੂੰ।
ਇਹ ਕਿਹੜੇ ਪੈਸੇ ਆ?
ਇਹ ਮੈਂ ਉਧਰਲਾ ਘਰ ਵੇਚਤਾ ਆਪਣਾ।
ਕਿਉਂ, ਘਰ ਕਿਉਂ ਵੇਚਤਾ ਤੁਸੀਂ?
ਉਹ ਦੋ ਦੋ ਘਰ ਕੀ ਕਰਨੇ ਆ? ਆਹ ਘਰ ਹੈਗਾ ਤੇ ਆ ਇੱਕ, ਹੁਣ ਇੱਥੇ ਹੀ ਰਹਿਣਾ ਹੁਣ ਆਪਾਂ।
ਇਹ ਕਿਹੜਾ ਸਾਡਾ ਆਪਣਾ ਘਰ ਆ?
ਓਏ ਆਪਣਾ ਹੀ ਆ ਹੁਣ ਇਹ, ਹੁਣ ਇਹ ਸਾਡਾ ਹੀ ਆ ਘਰ, ਤਾਂ ਮੈਂ ਉਧਰਲਾ ਵੇਚਤਾ ਆ।
ਕਿਉਂ? ਜੇ ਮਨੀ ਆ ਗਿਆ ਫਿਰ?
ਉਹ ਕਿਸੇ ਨੇ ਨਹੀਂ ਆਉਣਾ ਹੁਣ, ਠੀਕ ਆ? ਮੈਂ ਮਾਲਕ ਆ ਹੁਣ ਇਸ ਘਰ ਦਾ।
ਨਹੀਂ ਆਣਾ ਆ ਮਨੀ ਨੇ।
ਕਿਸੇ ਨੇ ਨਹੀਂ ਆਉਣਾ ਇੱਥੇ, ਠੀਕ ਆ? ਆ ਪੈਸੇ ਸਾਂਭ ਕੇ ਰੱਖ ਲਾ, ਮੈਂ ਬਾਕੀ ਪਹਿਲਾਂ ਲੈ ਲਏ ਸੀਗੇ ਤੇ ਆਹ ਥੋੜੇ ਪੈਸੇ ਰਹਿੰਦੇ ਸੀਗੇ, ਆ ਵੀ ਲੈ ਲਏ, ਇਹਨਾਂ ਨੂੰ ਸਾਂਭ ਕੇ ਰੱਖ ਲਈ, ਠੀਕ ਆ ਨਾ? ਤੇ ਨਾਲੇ ਐਵੇਂ ਨਾ ਇਦਾਂ ਬਣ ਕੇ ਵੀ ਰਿਹਾ ਕਰ, ਐਵੇਂ ਸੋਗ ਮਨਾਉਂਦੀ ਰਹਿੰਦੀ ਪਤਾ ਨਹੀਂ ਕਾਹਦੇ ਤੂੰ। ਐ ਬੰਦਾ ਹੱਸੇ ਖੇਡੇ, ਕਮਾਲ ਆ। ਤੂੰ ਤਾਂ ਐ ਪਈ ਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਆ। ਦੀਪ, ਆ ਮਾਂ ਆਪਣੀ ਨੂੰ ਸਮਝਾਇਆ ਕਰ, ਏਦਾਂ ਬੈਠੀ ਰਹਿੰਦੀ ਐ, ਠੀਕ ਆ? ਹਾਂ, ਚੱਲ ਉੱਠ, ਕੰਮ ਕੁੰਮ ਵੀ ਕਰ ਲੈ ਕੋਈ, ਬੈਠੀ ਐ ਤੂੰ। ਨਾਲੇ ਪੈਸੇ ਸਾਂਭ ਕੇ ਰੱਖਦੀ, ਠੀਕ ਆ?
ਪੈਸਾ ਨਾਲ ਨਹੀਂ ਰੱਜਦੇ ਪਏ ਇਹ, ਹੱਦ ਹੀ ਕਰ ਦਿੱਤੀ ਇਹਨਾਂ ਨੇ ਤਾਂ ਹੁਣ। ਪਤਾ ਨਹੀਂ ਕੀ ਕਰਦੇ ਪੈਸਿਆਂ ਦਾ। ਭਲਾ ਘਰ ਉਧਰ ਵੇਚਣ ਦੀ ਕੀ ਲੋੜ ਸੀਗੀ? ਇਹ ਤਾਂ ਘਰ ਮਨੀ ਹੁਣਾਂ ਦਾ ਆ, ਕੀ ਪਤਾ ਜੇ ਕੱਲ੍ਹ ਨੂੰ ਆ ਗਏ ਫਿਰ ਆਪਾਂ ਕਿੱਧਰ ਨੂੰ ਜਾਣਾ? ਇੱਕ ਤਾਂ ਪਤਾ ਨਹੀਂ ਲੱਗਦਾ ਕਿ ਇਹਨਾਂ ਦੇ ਦਿਮਾਗ ਵਿੱਚ ਚੱਲਦਾ ਕੀ ਆ। ਘਰ ਤਾਂ ਉਹਨਾਂ ਦਾ ਹੀ ਆ। ਹਾਏ, ਪਤਾ ਨਹੀਂ ਕੀ ਕਰਦੇ ਰਹਿੰਦੇ ਆ ਇਹ, ਦਿਮਾਗ ਖਰਾਬ ਕਰਕੇ ਰੱਖਿਆ ਪਿਆ ਇਹਨਾਂ ਨੇ ਇੱਕ ਤਾਂ।
ਦਾਲ ਤੇ ਮੈਂ ਮੰਮੀ ਹੁਣ ਰੱਖਿਆ ਹੀ ਆ, ਚੌਲ ਵੀ ਮੈਂ ਰੱਖਤੇ ਆ, ਤੇ ਮੈਂ ਕਹਿੰਨੀ ਆ ਵੀ ਖਾ ਖੂ ਕੇ ਨਾ ਤੇ ਚੱਲਦੇ ਆ, ਤੁਹਾਨੂੰ ਉੱਦਾਂ ਵੀ ਭੁੱਖ ਲੱਗੀ ਹੋਣੀ ਆ।
ਅਮਨ, ਭੁੱਖ ਦੀ ਤੇ ਕੋਈ ਨਹੀਂ, ਪਰ ਤੁਸੀਂ ਇੱਥੇ ਕਿੱਦਾਂ ਰਹਿੰਦੇ ਰਹੇ ਇੱਦਾਂ? ਹੈਂ?
ਮੰਮੀ ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਦੇਖ ਲਓ ਲਾਈਟ ਚਲ ਗਈ ਤੇ ਗਰਮੀ ਨਾਲ ਕਿੰਨਾ ਬੁਰਾ ਹਾਲ ਹੁੰਦਾ ਆ, ਪਰ ਚਲੋ ਟਾਈਮ ਨਿਕਲੀ ਜਾਂਦਾ ਸੀ ਔਖੇ ਸੌਖੇ, ਕੀ ਕਰਨਾ ਹੁਣ।
ਉਹੀ ਹੈ ਨਾ। ਚਲੋ ਕੀ ਕਰਨਾ, ਮੈਂ ਵੀ ਬੜੀ ਮਾੜੀ ਕੀਤੀ ਤੁਹਾਡੇ ਨਾਲ, ਉਹਦੇ ਪਿੱਛੇ ਲੱਗ ਕੇ ਘਰੋਂ ਬਾਹਰ ਕੱਢ ਦਿੱਤਾ ਤੁਹਾਨੂੰ, ਹੈਂ।
ਮੰਮੀ ਇੱਦਾਂ ਨਾ ਕਹੋ ਹੁਣ ਤੁਸੀਂ, ਕੋਈ ਗੱਲ ਨਹੀਂ ਆ, ਇੱਦਾਂ ਨਾ ਕਰੋ।
ਚੱਲ ਅਮਨ, ਮੈਨੂੰ ਵੀ ਸਜ਼ਾ ਮਿਲੀ ਆ ਜਿਹੜਾ ਮੈਂ ਤੇਰੇ ਨਾਲ ਮਾੜਾ ਕੀਤਾ, ਮੈਨੂੰ ਕੀ ਪਤਾ ਸੀ।
ਮੰਮੀ ਕੁਛ ਨਹੀਂ ਮਾੜਾ ਕੀਤਾ, ਇਹ ਸਾਰੀਆਂ ਕਰਮਾਂ ਦੀਆਂ ਗੱਲਾਂ ਹੁੰਦੀਆਂ, ਜੋ ਕਰਮਾਂ ਦੇ ਵਿੱਚ ਲਿਖਿਆ ਉੱਦਾਂ ਹੀ ਹੋਣਾ ਆ, ਤੈਨੂੰ ਕੋਈ ਰੋਕ ਵੀ ਨਹੀਂ ਸਕਦਾ। ਛੱਡੋ ਹੁਣ ਤੁਸੀਂ ਉਹਨਾਂ ਗੱਲਾਂ ਨੂੰ। ਆ ਗਏ ਤੁਸੀਂ?
ਹਾਂਜੀ ਆ, ਮੈਂ ਗਰਮੀ ਲੱਗਣ ਦੀ, ਮੈਂ ਚੱਕਰ ਮਾਰਾਂ ਬਾਹਰ ਕਿੱਥੇ।
ਤੇ ਹੋਰ ਕੀ, ਗਰਮੀ 'ਚ ਤੇ ਬਹੁਤਾ ਹੀ ਔਖਾ ਹੋ ਜਾਂਦਾ ਉੱਦਾਂ ਨਾ।
ਹੂੰ।
ਮੈਂ ਮੰਮੀ ਨੂੰ ਕਹਿ ਨਹੀਂ ਸੀਗੀ, ਮੈਂ ਕਿਹਾ ਦਾਲ ਰੱਖੀ ਆ ਤੇ ਚੌਲ ਵੀ ਬਣ ਗਏ ਆ।
ਉਹੀ ਹੈ ਨਾ।
ਆਹੋ, ਖਾ ਕੇ ਚੱਲਦੇ ਫਿਰ ਉੱਥੇ ਨੂੰ।
ਆਹੋ ਹਨਾ, ਚਲੀਏ ਫਿਰ,
ਹਾਂ।
ਚਲੋ ਦੇਖ ਲੈਂਦੇ ਆ ਕਿੱਦਾਂ ਹੁੰਦੀ ਆ
ਦੇਖੀਏ ਤਾਂ ਸਹੀ ਉਹਨੂੰ।
ਆਹ।
ਫਿਰ।
ਹੈਂ, ਹੁਣ ਆਪਾਂ ਛੱਡਣਾ ਥੋੜੀ ਆ ਉਹਨੂੰ ਇੱਦਾਂ ਹਨਾ।
ਨਹੀਂ ਨਹੀਂ, ਉਹਨੂੰ ਏਦਾਂ ਨਹੀਂ ਛੱਡਦਾ ਮੈਂ।
ਪਹਿਲਾਂ ਸਾਡੇ ਨਾਲ ਜੋ ਕੀਤੀਆਂ ਸੀ ਉਹ ਤੇ ਆਪਾਂ ਹੁਣ ਛੱਡਤਾ ਉਹਨੂੰ, ਹੁਣ ਤੁਹਾਡੇ ਨਾਲ ਇੱਦਾਂ ਹੋਇਆ ਹੁਣ ਨਹੀਂ।
ਅਮਨ, ਪਤਾ ਤਾਂ ਮੈਨੂੰ ਵੀ ਨਹੀਂ ਉਸਲੇ ਲੱਗਦਾ, ਸ਼ਾਮ ਦਾ ਵੇਲਾ ਜਦੋਂ ਉਹਨੇ ਮੈਨੂੰ ਬਾਹਰ ਕੱਢਿਆ, ਹੈਂ, ਉਸਲੇ ਮੈਂ ਕਿੱਥੇ ਜਾਣਾ ਸੀ? ਮੈਨੂੰ ਤੇ ਉਹੀ ਸਾਰਾ ਕੁਝ ਚੇਤਾ ਆਈ ਜਾਂਦਾ ਸੀ, ਜਿੱਦਾਂ ਮੈਂ ਤੁਹਾਡੇ ਨਾਲ ਕੀਤੀ ਇੱਦਾਂ ਹੀ ਮੇਰੇ ਨਾਲ ਆਪੇ ਹੀ ਹੋਣ ਫੇਰ, ਹੈਂ। ਇਹ ਤਾਂ ਮੇਰੇ ਕਰਮ ਮਾੜੇ ਸੀ, ਤੁਹਾਡੇ ਨਾਲ ਮਾੜਾ ਕੀਤਾ ਤੇ ਮੇਰੇ ਨਾਲ ਵੀ ਮਾੜਾ ਹੋਇਆ, ਹੈਂ। ਉਸਲੇ ਤਾਂ ਮੇਰੀ ਬੁੱਧੀ ਨਹੀਂ ਕੋਈ ਵੀ ਕੰਮ ਕੀਤੀ ਹੈਗੀ, ਤੇ ਮੇਰੇ ਵੀ ਮਨ 'ਚ ਉਸਲੇ ਇਹ ਖਿਆਲ ਨਹੀਂ ਆਇਆ, ਮੈਂ ਵੀ ਉਸਲੇ ਚੁੱਪਚਾਪ ਤੁਰੀ ਰਹੀ ਜਿੱਧਰ ਨੂੰ ਮਨ ਕੀਤਾ।
ਚਲੋ ਮੰਮੀ ਛੱਡੋ, ਆਹੋ ਛੱਡੋ, ਤੁਹਾਡਾ ਵੀ ਟਾਈਮ ਨਿਕਲ ਗਿਆ ਮਾੜਾ ਤੇ ਸਾਡਾ ਵੀ ਨਿਕਲ ਗਿਆ, ਹੁਣ ਉਹਦਾ ਮਾੜਾ ਟਾਈਮ ਆਇਆ, ਹੁਣ ਉਹਨੂੰ ਦੱਸਦੇ ਆ ਆਪਾਂ।
ਉਹ ਛੱਡੋ ਆ ਪੁਰਾਣੀਆਂ ਗੱਲਾਂ ਨੂੰ।
ਚਲੋ ਆ ਜਾਓ ਪਹਿਲਾਂ ਰੋਟੀ ਖਾ ਲਈਏ, ਮੈਂ
ਹਾਂ, ਰੋਟੀ ਖਾਓ ਫਿਰ
ਚਲ।
ਤੜਕਾ ਲਾਉਂਦੀ ਆ ਦਾਲ ਨੂੰ ਤੇ ਫਿਰ ਖਾਣੇ ਰੋਟੀ ਤੇ ਚੱਲਦੇ ਆ ਫਿਰ।
ਚੱਲਦੇ। ਹੂੰ ਹੂੰ।
ਲੈ ਵੀ ਜਿੱਦਣ ਦਾ ਬੁੜੀ ਨੂੰ ਘਰੋਂ ਬਾਹਰ ਕੱਢਿਆ ਨਾ, ਇਹ ਤਾਂ ਨਜ਼ਾਰੇ ਲੱਗੇ ਪਏ ਆ, ਇਹ ਤਾਂ ਪੈਸਿਆਂ 'ਚ ਹੀ ਖਿਲਰਨੇ ਆ। ਲੈ ਉੱਧਰਲਾ ਘਰ ਵੀ ਹੁਣ ਵੇਚਤਾ ਆ, ਉਹਦੇ ਵੀ ਪੈਸੇ ਆ ਗਏ ਆ। ਉਹਦਾ ਮਣੀ ਦਾ ਵਿਚਾਰਾ ਭੋਲਾ ਸੀਗਾ, ਜਿਹੜੀ ਅਮਨ ਸੀਗੀ ਨਾ ਉਹੀ ਫਸਾਦ ਦੀ ਜੜ੍ਹ ਸੀ। ਉਹ ਮੈਂ ਤਾਂ ਪਹਿਲਾਂ ਵੀ ਇੰਨੀਆਂ ਹੇਰਾ ਫੇਰੀਆਂ ਕੀਤੀਆਂ, ਪਰ ਇਹਨਾਂ ਨੂੰ ਕਦੀ ਪਤਾ ਹੀ ਨਹੀਂ ਲੱਗਾ। ਇਹ ਜਦੋਂ ਦੀ ਵਿਆਹ ਕੇ ਆਈ ਹੈ ਨਾ, ਇਹਨੇ ਹੀ ਸਾਰਾ ਕੁਝ ਮੰਮੀ ਹੁਣਾਂ ਨੂੰ ਦੱਸਤਾ। ਤਾਂ ਹੀ ਤਾਂ ਫਿਰ ਮੈਨੂੰ ਪਲਾਨ ਕਰਨਾ ਪਿਆ ਇਹਨਾਂ ਦੋਨਾਂ ਨੂੰ ਘਰੋਂ ਕਢਾਉਣ ਦਾ।
ਸ਼ਾਇਦ ਉਹ ਬੁੜੀ ਤੇ ਤਾਂ ਮੈਂ ਤਰਸ ਖਾ ਲੈਣਾ ਸੀਗਾ, ਪਰ ਉਹਨੇ ਮੇਰੇ ਜਿਹੜਾ ਥੱਪੜ ਮਾਰਿਆ ਨਾ, ਉਹਦੇ ਕਰਕੇ ਤਾਂ ਫਿਰ ਮੈਨੂੰ ਬਦਲਾ ਲੈਣ ਲਈ ਘਰੋਂ ਕੱਢਣਾ ਹੀ ਸੀਗਾ ਉਹਨੂੰ ਬਾਹਰ। ਚੱਲ ਉੱਦਾਂ ਕੀ ਸੀਗਾ, ਇੱਥੇ ਪਈ ਰਹਿਣਾ ਸੀ ਉਹਨੇ, ਘਰ ਦਾ ਕੰਮ ਕਰਦੀ ਰਹਿੰਦੀ। ਉਹ ਨਾਲੇ ਨੌਕਰਾਣੀ ਰੱਖਣ ਦੀ ਲੋੜ ਨਹੀਂ ਪੈਣੀ ਸੀ ਮੈਨੂੰ, ਘਰ ਤਾਂ ਮੈਂ ਆਪਣੇ ਨਾਲ ਲਵਾ ਹੀ ਲਿਆ ਸੀ। ਚੱਲ ਥੱਪੜ ਦਾ ਬਦਲਾ ਵੀ ਮਨਜੀਤ ਸਿਆਂ ਫਿਰ ਵਧੀਆ ਤਰੀਕੇ ਨਾਲ ਲਿਆ ਤੂੰ। ਚੱਲ ਹੁਣ ਤਾਂ ਤੇਰੇ ਨਜ਼ਾਰੇ ਆ, ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰ ਮਨਜੀਤ ਸਿਆਂ, ਹੁਣ ਨਹੀਂ ਤੈਨੂੰ ਕੋਈ ਰੋਕਣ ਟੋਕਣ ਵਾਲਾ।
ਅਮਨ, ਮਨੀ ਕਿੱਥੇ ਗਿਆ?
ਮੰਮੀ, ਇਹ ਗਏ ਉਧਰ ਆਂਟੀ ਹੁਣਾਂ ਵੱਲ, ਉੱਥੇ ਲਾਈ ਸੀ ਸਕੂਟੀ ਤੇ ਕਹਿੰਦੇ ਮੈਂ ਸਕੂਟੀ ਲਿਆਵਾਂ।
ਅੱਛਾ
ਮੈਂ ਕਿਹਾ ਚਲੋ ਸਕੂਟੀ ਲਿਆਓ ਤੇ ਮੈਂ ਵੀ ਤਾਲਾ ਲਾਉਣੀ ਉਨੀ ਦੇਰ।
ਅੱਛਾ ਅੱਛਾ।
ਹਾਂਜੀ।
ਹਾਂ, ਉਹ ਵੀ ਵਿਚਾਰੀ ਰੱਬੀ ਰੂਪ ਹੀ ਆ ਉਹ, ਹੈ ਨਾ?
ਸੱਚੀ ਮੰਮੀ, ਬੜੀ ਚੰਗੀ ਉੱਦਾਂ ਨਾ ਆਂਟੀ, ਬੜਾ ਸਾਥ ਦਿੱਤਾ ਆਂਟੀ ਨੇ।
ਹਾਂ। ਨਹੀਂ, ਚੰਗੀ ਆ ਉਹ, ਦੇਖ ਲਾ ਨਾ ਮੇਰੇ ਨਾਲ ਕੋਈ ਜਾਣ ਨਾ ਪਛਾਣ, ਦੇਖ ਲਾ ਮੈਨੂੰ ਵੀ ਦੇਖਿਆ ਹੀ ਆ ਉਹਨੇ। ਨਹੀਂ ਤੇ ਕੌਣ ਅੱਜ ਕੱਲ੍ਹ ਦੇਖਦਾ ਹੈ ਨਾ, ਉੱਦਾਂ ਕੋਈ ਰਸਤੇ 'ਚ ਪਿਆ ਰਵੇ, ਕੋਈ ਪੁੱਛਦਾ ਵੀ ਨਹੀਂ।
ਹਾਂਜੀ ਹਾਂਜੀ। ਕੋਈ ਨਹੀਂ ਪੁੱਛਦਾ ਮੰਮੀ ਸੱਚੀ।
ਹੂੰ
ਉਦੋਂ ਵੀ ਮੰਮੀ ਜਦੋਂ ਆਪਾਂ ਘਰੋਂ ਆ ਗਏ ਤੇ ਸਾਡੇ ਕੋਲ ਕੀ ਸੀਗਾ, ਨਾ ਘਰ ਨਾ ਘਾਟ, ਨਾ ਪਤਾ ਸੀ ਵੀ ਕਿੱਥੇ ਜਾਈਏ ਕਿੱਥੇ ਨਹੀਂ, ਨਾ ਕੋਈ ਪੈਸਾ ਸੀ ਜੇਬ ਦੇ ਵਿੱਚ।
ਹੂੰ।
ਤੇ ਉਹ ਵੀ ਆਪਾਂ ਚਲੋ ਗੁਰਦੁਆਰਾ ਸਾਹਿਬ ਚਲੇ ਗਏ ਤੇ ਉਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਉਹਨਾਂ ਨੇ ਕਿਤੇ ਮਿਹਰ ਕੀਤੀ ਤੇ ਉਹਨਾਂ ਦੇ ਰੂਪ ਦੇ ਵਿੱਚ ਹੀ ਆਂਟੀ ਸਾਡੇ ਕੋਲ ਆਏ ਤੇ ਉਹ ਆਂਟੀ ਨਾਲ ਮਿਲਾਇਆ ਹਨਾ ਬਾਬਾ ਜੀ ਨੇ ਸਾਨੂੰ, ਤੇ ਆਂਟੀ ਨੇ ਬੜਾ ਸਾਥ ਦਿੱਤਾ ਸਾਨੂੰ। ਆ ਘਰ ਦਿੱਤਾ, ਇਹ ਵੀ ਆਂਟੀ ਦਾ ਹੀ ਆ ਪੁਰਾਣਾ ਘਰ। ਤੇ ਆਪੇ ਹੁਣ ਉਹ ਉੱਧਰ ਰਹਿੰਦੇ ਆ ਤੇ ਫਿਰ ਆਂਟੀ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਚੱਲੋ ਤੁਸੀਂ ਮੇਰੇ ਨਾਲ।
ਅੱਛਾ ਅੱਛਾ। ਅੱਛਾ।
ਘਰ ਦਿੱਤਾ, ਖਾਣ ਪੀਣ ਨੂੰ ਜੋ ਆਉਣਾ ਸੋ ਲਿਆ ਲਿਆ ਕੇ ਬੜਾ ਸਾਥ ਦਿੱਤਾ ਮੰਮੀ ਆਂਟੀ ਨੇ।
ਚਲੋ ਉਹਦਾ ਵੀ ਦੇਣ ਨਹੀਂ ਦੇ ਸਕਦੇ ਅਸੀਂ, ਹੈ ਨਾ?
ਚਲੋ ਚਲੀਏ ਫਿਰ ਮੰਮੀ, ਦੇਖਦੇ ਹੁਣੇ ਵੀ।
ਉਹ ਚਲੋ।
ਆ ਨਾ ਬੁੜੀ ਨੂੰ ਹਾਂਜੀ ਹਾਂਜੀ ਕਹਿ ਕੇ ਆ ਚੰਗਾ ਬਣਨ ਦੀ ਜਿਹੜੀ ਆਦਤ ਮੈਨੂੰ ਪੈ ਗਈ ਸੀ ਨਾ, ਬੜੀ ਔਖੀ ਆ ਓਏ ਇਹ। ਉਹ ਚੰਗਾ ਬਣਨਾ ਤਾਂ ਬਹੁਤ ਔਖਾ ਆ, ਇਹਨਾਂ ਤੋਂ ਬੰਦਾ ਮਾੜਾ ਬਣਿਆ ਹੀ ਠੀਕ ਆ। ਚੰਗੇ ਬਣਨ 'ਚ ਇੰਨੀ ਐਕਟਿੰਗ ਕਰਨੀ ਪੈਂਦੀ ਆ, ਹੈਂ। ਚੱਲ ਚੰਗਾ ਹੈ, ਬੁੜੀ ਨੂੰ ਵੀ ਪਤਾ ਲੱਗ ਗਿਆ ਮੇਰੇ ਬਾਰੇ। ਆਹ ਵਹਿਮਾਂ 'ਚ ਸੀਗੀ ਉਹ ਵੀ, ਪਤਾ ਨਹੀਂ ਕਿੱਥੇ ਧੱਕੇ ਖਾਂਦੀ ਹੋਣੀ ਆ ਹੁਣ। ਆਪਾਂ ਤਾਂ ਆਰਾਮ ਨਾਲ ਇੱਥੇ ਬੈਠੇ ਆ ਏਸੀ ਦੇ ਥੱਲੇ, ਪੂਰਾ ਆਨੰਦ ਆ ਰਿਹਾ ਆ। ਆਹ ਨਜ਼ਾਰੇ ਲੱਗੇ ਪਏ ਆ ਮਨਜੀਤ ਸਿਆਂ ਪੂਰੇ।
ਮੰਮੀ ਹੋਊਗਾ ਵੀ ਘਰ ਕਿ ਨਹੀਂ?
ਘਰੇ ਹੀ ਹੋਣਾ, ਜਾਣਾ ਕਿੱਥੇ ਐ ਇਹਨੇ।
ਉਹ ਦੀ ਤੇ ਘਰੇ ਹੋਊਗੀ ਜੇ ਆਉਣਾ ਹੋਊ।
ਉਹ ਆਹ ਕੌਣ ਆ ਗਿਆ ਹੁਣ, ਘੰਟੀਆਂ ਤੇ ਘੰਟੀਆਂ ਮਾਰੀ ਜਾਂਦਾ ਆ। ਉਹ ਇੱਕ ਨਾ ਪਿੰਡਾਂ ਦੇ ਇਹ ਲੋਕ ਆ ਨਾ ਜਿਹੜੇ, ਇਹਨਾਂ ਨੂੰ ਅਕਲ ਨਹੀਂ ਹੈਗੀ, ਨਾ ਦੇਖਦੇ ਦੁਪਹਿਰ ਆ ਨਾ ਕੀ ਆ, ਮੂੰਹ ਚੱਕ ਕੇ ਤੁਰੇ ਹੁੰਦੇ ਆ। ਉਹ ਪ੍ਰੀਤੀ, ਪ੍ਰੀਤੀ, ਆ ਦੇਖੀ ਬਾਹਰ ਕੌਣ ਆਇਆ ਆ। ਪ੍ਰੀਤੀ। ਉਹ ਇੱਕ ਇਹ ਪਤਾ ਨਹੀਂ ਕਿੱਥੇ ਗਵਾਚੀ ਰਹਿੰਦੀ ਆ ਆਪਣੇ ਖਿਆਲਾਂ 'ਚ ਹੀ। ਇੱਕ ਤਾਂ ਇਹ ਨਹੀਂ ਉੱਠਦੀ, ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਮੈਨੂੰ ਹੀ ਦੇਖਣਾ ਪੈਣਾ ਲੱਗਦਾ ਜਾ ਕੇ। ਹਾਂ, ਮੈਂ ਹੀ ਦੇਖਦਾ ਆ। ਉਹ ਕਿਹੜਾ ਬੈਲਾਂ ਮਾਰੀ ਜਾਂਦਾ ਆ ਬਾਰ-ਬਾਰ? ਉਹ ਆਉਂਦੇ ਆ, ਰੁਕ ਜਾਓ।
ਉਹ ਬੁੱਢੜੀਏ, ਤੈਨੂੰ ਤਾਂ ਬਾਹਰ ਕੱਢਿਆ ਸੀਗਾ, ਤੂੰ ਫੇਰ ਇੱਥੇ ਕੀ ਕਰਨ ਆ ਗਈ ਆ? ਉਹ ਨਾਲ ਇਹਨਾਂ ਨੂੰ ਵੀ ਲੈ ਆਈ ਚੱਕ ਕੇ ਤੂੰ, ਹੈਂ?
ਭਾਜੀ, ਇੱਥੇ ਹੀ ਮੂੰਹ ਬੰਦ ਕਰ ਲਾ ਆਪਣਾ। ਚਲੋ ਮਣੀ, ਤੁਸੀਂ ਅੰਦਰ ਚਲੋ। ਮੰਮੀ, ਆ ਜਾਓ।
ਉਹ ਅੰਦਰ ਕਿੱਦਾਂ ਚੱਲੇ ਆ? ਕਿਹਨੂੰ ਪੁੱਛ ਕੇ ਚੱਲੇ ਆ?
ਅੰਦਰ ਕਿਉਂ ਨਹੀਂ? ਮੇਰਾ ਘਰ ਹੈ, ਮੈਂ ਆਵਾਂ ਨਹੀਂ ਮੇਰਾ?
ਤੇਰਾ ਘਰ ਕਿਹੜਾ ਆ? ਤੇਰਾ ਘਰ ਨਹੀਂ ਰਿਹਾ ਇਹ ਹੁਣ।
ਐਂ ਕਿਉਂ ਨਹੀਂ?
ਉਹ ਅੰਦਰ ਕਿੱਧਰ ਵੜੀ ਜਾਂਦੇ ਆ ਤੁਸੀਂ?
ਦਿਖਾ ਕਿਹੜੇ ਕਾਗਜ਼ ਆ ਤੂੰ?
ਇਹ ਘਰ ਸਾਡਾ ਆ ਤੇ ਸਾਡਾ ਹੀ ਰਹਿਣਾ ਆ, ਤੁਸੀਂ ਨਿਕਲੋ ਹੁਣ ਇੱਥੋਂ।
ਉਹ ਕਿਹੜੇ ਵਹਿਮਾਂ 'ਚ ਜੀਣੀ ਅਮਨ? ਆ ਪੁੱਛ ਆਪਣੀ ਮਾਂ ਨੂੰ ਜਿਹੜੀ ਸਾਈਨ ਕਰਕੇ ਗਈ ਆ, ਸਾਰਾ ਕੁਝ ਮੇਰੇ ਨਾਂ ਤੇ ਹੋ ਗਿਆ।
ਮੰਮੀ,
ਠੀਕ ਆ, ਤੁਸੀਂ ਦੱਸੋ, ਤੁਸੀਂ ਕਿੱਥੇ ਸੀਗੇ?
ਬਸ ਠੀਕ ਹੈ
ਉਹ ਤੈਨੂੰ ਬੜਾ ਚਾਅ ਚੜਿਆ ਇਹਨਾਂ ਦੇ ਆਏ ਦਾ, ਕੀ ਗੱਲ ਆ?
ਨਹੀਂ ਦੀਪ ਨੂੰ ਲੈ ਜਾ।
ਦੀਦੀ।
ਕਿੱਦਾਂ ਅਮਨ?
ਠੀਕ ਆ ਮੈਂ, ਤੁਸੀਂ ਕਿੱਦਾਂ ਦੀਦੀ, ਠੀਕ ਆ?
ਠੀਕ ਆ। ਅਮਨ, ਕਿੱਥੇ ਸੀ ਤੁਸੀਂ? ਮਨੀ, ਕਿੱਦਾਂ, ਠੀਕ ਆ?
ਬਸ ਠੀਕ ਆ ਜੀ, ਹਾਂ ਤੁਸੀਂ ਦੱਸੋ, ਠੀਕ ਆ ਨਾ?
ਠੀਕ ਆ।
ਦੀਦੀ,
ਹਾਏ, ਸਾਰੇ ਦਿਨ ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤਾਂ ਇਕੱਲੀ ਰਹਿ ਗਈ ਸੀਗੀ ਮੈਂ।
ਸਾਰਾ ਕੁਝ ਦੱਸਦੇ ਆ, ਕੋਈ ਨਹੀਂ, ਸਾਨੂੰ ਬਸ 2 ਮਿੰਟ ਦੇ ਦਿਓ। ਚਲੋ ਮੰਮੀ ਅੰਦਰ, ਵੇਖਦੇ ਆ ਇਹਨੂੰ
ਉਹ ਕਿੱਧਰ ਅੰਦਰ ਚਲੋ?
ਅੰਦਰ ਆ
ਉਹ
ਕੀ ਕਰਦਾ ਏ।
ਜਾਓ।
ਕਿੱਧਰ ਮੂੰਹ ਚੱਕਿਆ ਆ? ਅੰਦਰ ਕਿੱਧਰ ਚਲੋ?
ਉਹ ਚੱਲ ਚੱਲ ਗਾ ਹੋ
ਉਹ ਕਿੱਧਰ?
ਕਿੱਧਰ ਆ? ਇੱਥੇ ਹੀ ਹੈ।
ਓਏ ਘਰ ਦਾ ਮਾਲਕ ਮੈਂ ਆ ਹੁਣ, ਤੁਸੀਂ ਕਿੱਧਰ ਮੂੰਹ ਚੱਕਿਆ ਆ?
ਜਾ।
ਤੂੰ ਪੇਪਰ ਦਿਖਾ ਕਿਹੜੇ ਹੈਗੇ,
ਚਲੋ ਅੰਦਰ ਮੰਮੀ।
ਅਰੇ
ਲਿਆ ਪੇਪਰ ਲਿਆ, ਦੇਖਦੇ ਆ ਆਪਾਂ ਕਿਹੜੇ ਤੇ ਤੂੰ ਸਾਈਨ ਕਰਾਏ ਆ।
ਫੇਰ ਦੇਖਦੇ ਆ ਕਿਹੜੀ ਹੈਗੀ ਆ।
ਆਇਆ ਵੱਡਾ।
ਆ ਜਾਓ ਅੰਦਰ।
ਹੁਣ ਮੈਂ ਨਾ ਪਾਣੀ ਲੈ ਕੇ ਆਣੀ ਮੇਰੇ ਕੋਲ ਤੁਸੀਂ।
ਉਹ ਅੰਦਰ ਕਿੱਧਰ ਨੂੰ ਜਾਂਦੇ ਆ? ਖੜ ਜਾ ਉੱਥੇ, ਤੈਨੂੰ ਦੱਸਾਂ ਮੈਂ, ਏਦਾਂ ਹੀ ਇਹਨਾਂ ਨੂੰ ਬਾਹਰ ਕੱਢਣਾ। ਤੂੰ ਪਾਣੀ ਆ, ਚੁੱਪ ਕਰਕੇ ਖੜੇ ਉੱਥੇ।
ਇਹ ਤੇ ਹੁਣ ਭਾਜੀ ਟਾਈਮ ਹੀ ਦੱਸੂਗਾ।
ਤੂੰ ਕਾਗਜ਼ ਦੇਖਣੇ ਆ ਨਾ, ਤੈਨੂੰ ਮੈਂ ਦਿਖਾਉਂਦਾ ਕਾਗਜ਼,
ਆਹੋ, ਕਾਗਜ਼ ਦੇਖਣੇ, ਕੋਈ ਨਹੀਂ, ਲੈ ਕੇ ਆਓ।
ਜਾ ਜਾ ਲੈ ਕੇ ਆ ਕਾਗਜ਼, ਲੈ ਗਿਆ,
ਇੱਥੇ ਖੜੇ ਰਹੋ, ਮੈਂ
ਜਾ ਲੈ ਕੇ ਆ,
ਜਾ ਲੈ ਕੇ ਆ।
ਲੈ ਕੇ ਆਉਂਦਾ ਕਾਗਜ਼।
ਜਾ ਲੈ ਕੇ ਆ।
ਬਹੁਤ ਭਾਜੀ ਭਾਜੀ ਕਰ ਲਿਆ ਇਹਨੂੰ।
ਆ ਜਾ ਤੂੰ।
ਇਹ ਕਿੱਧਰੋਂ ਮੂੰਹ ਚੱਕ ਕੇ ਆ ਗਏ ਸਾਰੇ ਜਣੇ, ਹੈ? ਕਮਾਲ ਆ। ਦਿਖਾਉਣਾ ਇਹਨਾਂ ਨੂੰ ਕਾਗਜ਼ ਛੇਤੀ ਨਾਲ। ਕਿੱਥੇ ਗਏ ਕਾਗਜ਼? ਇੱਥੇ ਰੱਖੇ ਸੀਗੇ,
ਮਨੀ, ਆ ਡਾਕੂਮੈਂਟ ਲੈਣ ਗਏ ਭਾਜੀ, ਆਪਾਂ ਦੇਖਣਾ ਆ ਉਹਦੇ ਵਿੱਚ ਹੈ ਕੀ ਆ।
ਹਾਂਜੀ,
ਮੈਨੂੰ ਜਿੱਥੇ ਤੱਕ ਲੱਗਦਾ ਨਾ ਇਹਨੇ ਸਾਨੂੰ ਦੇਣੇ ਤੇ ਹੈ ਨਹੀਂ ਉਹ। ਇੱਦਾਂ ਕਰਿਓ, ਤੁਸੀਂ ਨਾ ਚੁੱਪ ਚਪੀਤੇ ਮੈਨੂੰ ਫੋਨ ਫੜਾ ਦਿਓ ਤੇ ਮੈਂ ਫੋਟੋ ਖਿੱਚ ਲਵਾਂਗੀ।
ਮੈਂ ਫੋਨ ਤੋਂ ਹੀ ਹੁਣੇ ਫੜ ਲਓ, ਫਿਰ ਬਾਅਦ ਦੀ ਕੀ ਗਾੜੀ ਗੱਲ ਕੀਤੀ।
ਆ ਫੋਨ ਫੜਾ ਦਿਓ ਮੈਨੂੰ। ਆ
ਆ ਪਏ ਆ ਕਾਗਜ਼। ਦਿਖਾ ਕੇ ਤਾਂ ਛੇਤੀ ਜਾਣੀ ਬਾਹਰ ਕੱਢਦਾ ਇਹਨਾਂ ਨੂੰ। ਪਰ ਮਨਜੀਤ ਸਿਆ, ਇੱਕ ਗੱਲ ਸੋਚ ਲਈ, ਕਾਗਜ਼ ਅਮਨ ਦੇ ਹੱਥ ਨਹੀਂ ਨਾਲ ਜਾਣੇ ਚਾਹੀਦੇ, ਉਹ ਹੈਗੀ ਬੜੀ ਤੇਜ਼ ਆ। ਕੋਈ ਨਹੀਂ, ਇੱਦਾਂ ਦਿਖਾ ਕੇ ਤੇ ਨਾਲ ਹੀ ਵਾਪਸ ਲੈ ਲੂੰਗਾ। ਹਾਂ, ਇੱਦਾਂ ਹੀ ਠੀਕ ਰਹਿਣਾ ਆ।
ਆਹੋ, ਉਹਨੇ ਦੇਣੇ ਤੇ ਹੈ ਨਹੀਂ।
ਆ ਚੁੱਪ ਚੁੱਪ, ਆ ਗਈ ਆ ਗਈ।
ਕਾਗਜ਼ ਦਿਖਾ ਕੇ ਤਾਂ ਛੇਤੀ ਜਾਣੀ ਬਾਹਰ ਕੱਢਾਂ ਇਹਨਾਂ ਨੂੰ। ਪਹਿਲਾਂ ਤਾਂ ਇਹਨੂੰ ਬੰਦ ਕਰਦਾ ਹੈ, ਉਹ ਕਿਤੇ ਨਾਲ ਹੀ ਨਾ ਚੱਲ ਜੇ ਇਹ ਦੁਬਾਰਾ। ਇਹਨੂੰ ਬੰਦ ਕਰਦਾ ਇਹਨੂੰ ਪਹਿਲਾਂ।
ਦਰਵਾਜ਼ਾ ਖੁਲਵਾ ਦੋ ਤੁਸੀਂ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ।
ਮੰਮੀ ਬੈਠੋ ਤੁਸੀਂ ਇੱਥੇ ਬੈਠੋ।
ਕੋਈ ਬੈਠੋ,
ਆ ਲੈ ਫੜ, ਵੱਡੀ ਆਈ ਹੈ ਨਾ ਤੂੰ, ਆ ਚੱਕ ਦੇਖ ਕਾਗਜ਼, ਦੇਖ ਲੈ ਤਾਂ ਨਾ ਆ ਤੇਰੀ ਮਾਂ ਦੇ ਸਾਈਨ ਆ ਨਾ, ਦੇਖ ਲੈ ਧਿਆਨ ਨਾਲ।
ਆਹੋ ਆਹੋ ਅਮਨ, ਇਹਨਾਂ ਕਾਗਜ਼ਾਂ ਦੇ ਇਹਨੇ ਮੇਰੇ ਤੋਂ ਸਾਈਨ ਕਰਵਾਏ ਸੀ। ਪਾਲਿਸੀ ਦਾ ਕਹਿ ਕੇ ਤੇ ਉਹ ਪ੍ਰਾਪਰਟੀ ਦੇ ਪੇਪਰਾਂ ਦਾ ਸਾਈਨ ਕਰਵਾ ਲਏ ਇਹਨੇ ਬੇਈਮਾਨ ਨੇ।
ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਸਾਈਨ ਤੇ ਇਹਨੇ ਕਰਾ ਲਏ ਆ, ਕੋਈ ਗੱਲ ਨਹੀਂ, 420 ਦਾ ਤਾਂ ਕੇਸ ਇੱਥੇ ਪੈਣਾ ਹੀ ਪੈਣਾ ਆ ਨਾ।
ਉਹ ਕਾਹਦਾ 420 ਦਾ ਕੇਸ ਪੈਣਾ, ਹੁਣ ਤਾਂ ਸਾਰਾ ਕੁਝ ਮੇਰੇ ਤੇ ਆ।
ਕੋਈ ਨਹੀਂ, ਪਾ ਕੇ ਦੱਸ ਦੇ ਤੁਹਾਨੂੰ ਕਿੱਦਾਂ ਪੈਣਾ।
ਹੈਂ, ਕਾਹਦਾ 420 ਦਾ ਕੇਸ?
ਕੋਈ ਨਹੀਂ ਕੋਈ
ਡੰਡੀ ਹੋ ਜਾਓ ਹੁਣ ਬਾਹਰ ਆਰਾਮ ਨਾਲ, ਜਿਹੜੇ ਪੈਰੀਂ ਆਏ ਆ ਨਾ, ਬਾਹਰ ਚੱਲ ਜਾਓ, ਠੀਕ ਆ ਨਾ?
ਭਾਜੀ, ਇਹ ਸਾਡਾ ਘਰ ਆ ਤੇ ਸਾਡਾ ਹੀ ਰਹਿਣਾ ਆ।
ਤੁਹਾਡਾ ਸੀਗਾ, ਹੁਣ ਇਹ ਘਰ ਮੇਰਾ ਆ, ਉਹ ਮੈਂ ਮਾਲਕ ਆ ਇਸ ਘਰ ਦਾ, ਠੀਕ ਆ ਨਾ?
ਕੋਈ ਨਹੀਂ, ਕੋਈ ਨਹੀਂ, ਮਾਲਕ ਵੀ ਬਣਿਆ ਨਾ ਤੇ ਸਾਨੂੰ ਲੈਣਾ ਵੀ ਹੁੰਦਾ ਮੁੜ ਕੇ।
ਉਹ ਚਲੋ ਹੁਣ ਬਾਹਰ, ਠੀਕ ਆ ਨਾ?
ਚਲੋ ਕਿੱਦਾਂ, ਕੋਈ ਨਹੀਂ, ਜਾਂਦੇ ਹਾਂ ਆਪਾਂ।
ਤੈਨੂੰ ਪਤਾ ਲੱਗ ਗਿਆ ਨਾ, ਬਹੁਤਾ ਬੋਲ ਨਾ, ਤੈਨੂੰ ਮੈਂ ਦੱਸੀ ਜਾਂਦਾ ਆ।
ਕੋਈ ਨਹੀਂ, ਮੈਂ ਆਪਣੇ ਵਕੀਲ ਨਾਲ ਗੱਲ ਕਰਕੇ ਫੇਰ ਦੱਸਦਾ ਮੈਂ।
ਕਿਹੜਾ ਤੇਰਾ ਵਕੀਲ ਓਏ?
ਕੋਈ ਨਹੀਂ, ਤੇ ਜਿੱਦਾਂ ਤੈਨੂੰ ਲੱਭੇ ਉਹ ਤੁਹਾਨੂੰ ਵੀ ਲੱਭ ਜਾਂਦੇ ਆ।
ਓ ਜਾ, ਓ ਜਾ, ਪਰੇ ਹੋਈ ਗੱਲ ਕਰ।
ਕੋਈ ਨਹੀਂ, ਕੋਈ ਮੌਕਾ ਦੱਸੂ ਹੁਣ, ਤੁਹਾਨੂੰ ਵੀ ਲੱਭ ਜਾਂਦੇ ਆ।
ਤੂੰ ਸ਼ੁਕਰ ਕਰ ਤੈਨੂੰ ਅੰਦਰ ਆਉਣ ਦਿੱਤਾ ਮੈਂ। ਓ ਜਾ, ਓ ਜਾ, ਪਰੇ ਹੋਈ ਗੱਲ ਕਰ।
ਕੋਈ ਨਹੀਂ, ਕੋਈ ਮੌਕਾ ਦੱਸੂ ਹੁਣ।
ਤੂੰ ਸ਼ੁਕਰ ਕਰ ਤੈਨੂੰ ਅੰਦਰ ਆਉਣ ਦਿੱਤਾ ਮੈਂ।
ਮਨੀ, ਕੋਈ ਗੱਲ ਨਹੀਂ, ਆਪਾਂ ਦੇਖ ਲਿਆ ਨਾ ਕਾਗਜ਼, ਚਲੋ ਆਪਾਂ ਚੱਲੀਏ ਹੁਣ।
ਆਹ ਤੂੰ ਰੋਕ ਵੀ ਸਕਦੇ ਇਹਨੂੰ।
ਦੇਖ ਲੈ ਨਾ ਕਾਗਜ਼, ਛੱਡ ਹੁਣ, ਛੱਡ ਕਾਗਜ਼,
ਅਮਨ ਛੱਡ, ਇਹਦੇ ਮੂੰਹ ਲੱਗਣੇ ਦੀ ਲੋੜ ਨਹੀਂ ਆ, ਇਹ ਤੇ ਅੱਗੇ ਰੜਿਆ ਆ ਸਾਰੇ ਕੰਮਾਂ ਵਿੱਚ।
ਫੜਾ ਇੱਧਰ ਕਾਗਜ਼।
ਮੰਮੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਜੋ ਮੈਂ ਕਰਨਾ ਸੀ ਨਾ ਕਰ ਲਿਆ। ਆਹ ਚੱਕ ਆਪਣੀ ਫਾਈਲ, ਚਲੋ ਆ ਜਾਓ ਮੰਮੀ।
ਉਹ ਦਫਾ ਹੋ ਜਾ ਮੇਰੇ ਘਰ ਤੋਂ ਬਾਹਰ, ਮੁੜ ਕੇ ਮੂੰਹ ਨਾ ਦਿਖਾਇਓ ਇੱਥੇ ਮੈਨੂੰ, ਠੀਕ ਆ ਨਾ?
ਆ ਜਾਓ ਮੰਮੀ, ਕੋਈ ਨਹੀਂ, ਇੱਦਾਂ ਕੱਢਾਂਗੇ ਤੈਨੂੰ ਵੀ। ਇਹ ਤਾਂ ਮੌਕਾ ਦੱਸੂ ਨਾ ਹੁਣ।
ਅੱਜ ਤਾਂ ਮੈਂ ਕੁਛ ਨਹੀਂ ਕਿਹਾ, ਜੇ ਅੱਗੇ ਤੋਂ ਆ ਗਏ ਨਾ ਇੱਥੇ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ,
ਕੀ ਕਰ ਲਊਂਗਾ ਤੂੰ?
ਆਪਣਾ ਮੂੰਹ ਬੰਦ ਕਰ ਲਾ।
ਠੀਕ ਆ ਨਾ? ਬਾਹਰ ਹੋ ਜਾਓ ਮੇਰੇ ਘਰ ਤੋਂ, ਚਲੋ
ਕੀ ਕਰ ਲਊਂਗਾ ਤੂੰ?
ਆਪਣਾ ਮੂੰਹ ਬੰਦ ਕਰ ਤੇ ਦੇਖੀ ਟਾਈਮ ਦੱਸੂਗਾ ਹੁਣ।
ਬਾਹਰ। ਉਹ ਬਾਹਰ ਚੱਲ ਤੂੰ,
ਮਨੀ ਆਓ,
ਤੂੰ ਏਦਾਂ ਧੱਕੇ ਮਾਰ ਕੇ ਤੈਨੂੰ ਕੱਢੂ ਮੈਂ ਬਾਹਰ।
ਵੱਡਾ ਮੂੰਹ ਬੰਦ ਕਰਾਉਣ ਵਾਲਾ।
ਚਲੋ ਆਓ ਆਓ ਤੁਸੀਂ।
ਚਲੋ ਬਾਹਰ। ਆ ਗਏ ਮੂੰਹ ਚੱਕ ਕੇ ਪਤਾ ਨਹੀਂ ਕਿੱਥੋਂ।
ਕੋਈ ਨਹੀਂ, ਇਹ ਟਾਈਮ ਦੱਸੂਗਾ, ਕੋਈ ਨਹੀਂ, ਰੁਕ ਜਾ।
ਹੈਂ, ਦੇਖ ਤਾਂ ਕਿੱਦਾਂ ਇਕੱਠੇ ਹੋ ਕੇ ਆ ਗਏ ਸੀ ਸਾਰੇ, ਹੈਂ, ਕਮਾਲ ਆ। ਆਏ ਵੱਡੇ ਹੈਂ। ਉਹ ਮੈਂ ਤਾਂ ਹੈਰਾਨ ਆ ਵੀ ਤਿੰਨੇ ਜਾਣੇ ਇਕੱਠੇ ਕਿੱਦਾਂ ਹੋ ਗਏ ਇਹ। ਚੱਲ ਕਾਗਜ਼ ਦੇਖ ਲਏ ਆ, ਹੁਣ ਤਾਂ ਠੰਡ ਪੈ ਗਈ ਹੋਣੀ ਆ ਅਮਨ ਨੂੰ ਵੀ, ਬਹੁਤ ਭੁੜਕਦੀ ਸੀ। ਉਹ ਜਿੰਨੀ ਪੈਰੀ ਆਏ ਸੀ ਉਦਾਂ ਹੀ ਵਾਪਸ ਕਰਤੇ ਨਾ ਮੈਂ ਫੇਰ। ਆਏ ਵੱਡੇ ਹੈਂ, ਘਰ ਇਹਨਾਂ ਦਾ ਇੱਥੇ, ਉਹ ਘਰ ਇਹਨਾਂ ਦਾ ਸੀਗਾ, ਉਹ ਹੁਣ ਤਾਂ ਮੈਂ ਮਾਲਕ ਆ ਇਸ ਘਰ ਦਾ, ਪੂਰੇ ਘਰ ਦਾ ਮੈਂ ਮਾਲਕ, ਲਈ ਲਈ ਲਈ।
ਉਹ ਹੁਣ ਤਾਂ ਮੈਂ ਮਾਲਕ ਆ ਇਸ ਘਰ ਦਾ, ਪੂਰੇ ਘਰ ਦਾ ਮੈਂ ਮਾਲਕ।